ਪਹਿਲੇ ਤਾਂ ਰਾਖੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਤੇ ਅੱਜ ਰਾਖੀ ਵਾਲੇ ਦਿਨ ਵੀ ਸਾਡੇ ਮੀਡੀਆ ਦੇ ਭਰਾ ਆਪਣਾ ਟਾਈਮ ਕੱਢ ਕੇ, ਇਹ ਕਹਿ ਲਈ ਕਿ ਭੈਣਾਂ ਨੇ ਘਰੇ ਘਰੇ ਛੱਡ ਕੇ ਆਏ ਨੇ, ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਦਿਲ ਦੀ ਗਹਿਰਾਈਆਂ ਤੋਂ। ਕਹਿੰਦੇ ਰਕਸ਼ਾ ਬੰਧਨ ਇੱਕ ਇਹੋ ਜਿਹਾ ਤਿਉਹਾਰ ਹੈ ਅ, ਜੋ ਭੈਣ ਭਰਾ ਨਹੀਂ ਬਲਕਿ ਉਹ ਸਮਾਜ ਨੂੰ ਇੱਕ ਕੜੀ ਵਿੱਚ ਜੋੜਨ ਦਾ ਕੰਮ ਕਰਦਾ ਹੈ। ਔਰ ਮੈਨੂੰ ਲੱਗਦਾ ਹੈ ਕਿ ਆਪਾਂ ਸਾਰਿਆਂ ਨੂੰ ਇਹ ਜਿਹੜਾ ਤਿਉਹਾਰ ਹੈ ਮਿਲ ਕੇ ਬੜੀ ਸਾਂਝ ਤੇ ਖੁਸ਼ੀ ਦੇ ਨਾਲ ਮਨਾਉਣਾ ਚਾਹੀਦਾ ਹੈ। ਔਰ ਅੱਜ ਅ, ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਜਿਹੜਾ ਇਹ ਫ੍ਰੀ ਆਟੋ ਦੀ ਸਰਵਿਸ ਚਲਾਈ ਗਈ ਹੈ, ਨਾਲ ਹੀ ਸਾਡੀਆਂ ਭੈਣਾਂ ਨੂੰ ਜਿਹੜੇ ਨੇ ਫ੍ਰੀ ਸੂਟ ਵੀ ਦਿੱਤੇ ਗਏ ਨੇ। ਨਾਲ ਹੀ ਆਟੋ ਚਾਲਕ ਜਿਹੜੇ ਸਾਡੇ ਭਰਾ ਨੇ, ਜੋ ਪਤਾ ਨਹੀਂ ਕਿੰਨੇ ਕੁ ਜ਼ਰੂਰਤਮੰਦ ਪਰਿਵਾਰਾਂ ਤੋਂ ਤੋਂ ਸੰਬੰਧ ਰੱਖਦੇ ਨੇ, ਉਹਨਾਂ ਨੂੰ ਵੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਵਾਸਤੇ ਜਿਹੜੇ ਨੇ ਉਹਨਾਂ ਵਾਸਤੇ ਜਿਹੜੇ ਸੂਟ ਦਿੱਤੇ ਗਏ ਨੇ। ਤਾਂ ਮੈਂ ਅ, ਉਹਨਾਂ ਸਾਰੇ ਭਰਾਵਾਂ ਨੂੰ ਦਾ ਵੀ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੀ ਹਾਂ ਕਿ ਅੱਜ ਉਹਨਾਂ ਨੇ ਜਿਹੜਾ ਸਾਡੇ ਨਾਲ ਸੇਵਾ ਕਰਦੇ ਸਾਨੂੰ ਦੇਣ ਦਾ ਮੌਕਾ ਦਿੱਤਾ। ਔਰ ਅੱਜ ਫਾਜ਼ਿਲਕਾ ਦੇ ਵਿੱਚ ਅ, ਜਿਹੜੀ ਹੁਣ ਤੋਂ ਸਰਵਿਸ ਸ਼ੁਰੂ ਹੋ ਚੁੱਕੀ ਹੈ, ਸ਼ਾਮ ਨੂੰ ਪੰਜ ਤੋਂ ਲੈ ਕੇ ਛੇ ਵਜੇ ਤੱਕ ਜਿਹੜੀ ਹੈ ਉਹ ਆਟੋ ਦੀ ਸਰਵਿਸ ਜਿਹੜੀ ਫ੍ਰੀ ਆਫ ਕਾਸਟ ਹੋਵੇਗੀ। ਜਿਹੜੀਆਂ ਵੀ ਭੈਣਾਂ ਨੇ ਜਾਣਾ ਹੋਵੇ ਤਾਂ ਉਹ ਆਟੋ ਦੀ ਸਰਵਿਸ ਜਿਹੜੀ ਲੈ ਕੇ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਣ ਜਾ ਸਕਦੇ ਨੇ।
ਕਿੰਨੇ ਈ ਰਿਕਸ਼ਾ ਡੈਡੀਕੇਟ ਕੀਤੇ ਗਏ ਜੀ ਅੱਜ?
ਅ, ਲਗਭਗ ਪੰਜਾਹ ਤੋਂ ਪਲੱਸ ਜਿਹੜੇ ਆਟੋ ਸਾਡੇ ਵੱਲੋਂ ਜਿਹੜੇ ਚਲਾਏ ਗਏ ਨੇ ਔਰ ਉਹਦੇ ਵਿੱਚ ਜਿਹੜੀ ਸਰਵਿਸ ਪ੍ਰੋਵਾਈਡ ਕਰਾਈ ਜਾਏਗੀ।
ਜੀ, ਤੇ ਜਿਹੜੇ ਨਾਲ ਉਹਨਾਂ ਨੂੰ ਸੂਟ ਦੀ ਇੱਕ ਭੇਟ ਦਿੱਤੀ ਜਾ ਰਹੀ ਹੈ, ਚਲੋ ਬਹਿਣਾ ਤਾਂ ਬਣਦਾ ਹੈ, ਲੇਕਿਨ ਜਿਹੜੇ ਆਟੋ ਚਾਲਕ ਨੇ ਜਾਂ ਪੁਲਿਸ ਕਰ ਨੇ, ਉਹਨਾਂ ਨੂੰ ਕਿਸ ਚੀਜ਼ ਦਾ ਅੱਜ ਗਿਫਟ ਦਿੱਤਾ ਜਾ ਰਿਹਾ?
ਦੇਖੋ, ਮੈਂ ਪਹਿਲਾਂ ਹੀ ਕਿਹਾ ਕਿ ਅ, ਬੜੇ ਅਜੇ ਘਰ ਨੇ ਜੋ ਜ਼ਰੂਰਤਮੰਦ ਪਰਿਵਾਰਾਂ ਤੋਂ ਸੰਬੰਧ ਰੱਖਦੇ ਨੇ ਔਰ ਮਾਤਰ ਸਿਰਫ ਉਹਨਾਂ ਦੀ ਸੇਵਾ ਲੈਣਾ ਹੀ ਮੈਨੂੰ ਲੱਗਦਾ ਹੈ ਕਿ ਇੱਕ ਅ, ਸਾਡਾ ਫਰਜ਼ ਨਹੀਂ ਹੈਗਾ, ਬਲਕਿ ਅਸੀਂ ਉਹਨਾਂ ਨੂੰ ਕੀ ਦੇ ਸਕਦੇ ਹਾਂ। ਔਰ ਮੈਨੂੰ ਲੱਗਦਾ ਮੈਂ ਤਾਂ ਅ, ਜਿਹੜਾ ਇਹ ਕੁਝ ਵੀ ਨਹੀਂ ਕੀਤਾ, ਤਾਂ ਅਗਰ ਮੈਂ ਉਹਨਾਂ ਦੀ ਕੋਈ ਸੇਵਾ ਕਰਨ ਦੇ ਲਾਇਕ ਹਾਂ ਤਾਂ ਮੈਂ ਆਪਣੇ ਆਪ ਨੂੰ ਬੜੀ ਸੁਭਾਗਿਆਸ਼ਾਲੀ ਸਮਝਦੀ ਹਾਂ। ਔਰ ਇਹ ਕੋਈ ਇਹ ਫ- ਇਹ ਹਮੇਸ਼ਾ ਫਰਜ਼ ਭਰਾਵਾਂ ਦਾ ਨਹੀਂ ਹੁੰਦਾ ਕਿ ਉਹ ਭੈਣਾਂ ਨੂੰ ਕੁਝ ਦੇਣ। ਤਾਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਹੈ ਉਹ ਭੈਣਾਂ ਦਾ ਵੀ ਬਰਾਬਰ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਭਰਾਵਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ। ਤਾਂ ਮੈਂ ਆਪਣੇ ਸਾਰੇ ਭਰਾਵਾਂ ਦੇ ਨਾਲ ਖੜੀ ਹਾਂ। ਤਾਂ ਅੱਜ ਰਕਸ਼ਾ ਬੰਧਨ ਦੇ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ। ਔਰ ਇਹੀ ਕਹਾਂਗੀ ਕਿ ਮੇਰੇ ਭਰਾ ਸਾਰੇ, ਸਾਰਾ ਫਾਜ਼ਿਲਕਾ, ਸਾਰਾ ਪੰਜਾਬ ਜਿਹੜਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ।
ਜੀ।